ਹਾਂਜੀ ਸੋਹਣਿਓ, ਕੰਮ ਅੱਜ ਥੋੜਾ ਲੇਟ ਹੋ ਗਿਆ, ਪਰ ਸਪੈਸ਼ਲ ਵੀਡੀਓ ਹੈਗੀ ਆ ਇਹ tochan ਵਾਲੇ ਵੀਰਾਂ ਲਈ, ਪਲੱਸ ਉਹਨਾਂ ਲਈ ਜਿਨ੍ਹਾਂ ਨੂੰ weight ਪਾ ਕੇ ਵੀ tractor ਸਲਿੱਪ ਕਰਦਾ। ਪਾਣੀ ਦੇ ਵਿੱਚ ਇੱਕ ਇਹੋ ਜਿਹਾ ਪਦਾਰਥ ਪਾਉਣਾ ਦੱਸਾਂਗੇ ਜਿਹੜਾ ਵੇਟਾਂ ਨਾਲੋਂ ਵੀ ਦੁੱਗਣਾ ਕੰਮ ਕਰੂਗਾ। ਫਟਾਫਟ ਆ ਜਾਓ, ਫਿਰ ਹਨੇਰਾ ਵੀ ਹੁੰਦਾ। ਹਾਂਜੀ ਸੋਹਣਿਓ, ਵੀਡੀਓ ਹੈਗੀ ਆ ਟਾਇਰਾਂ ਦੇ ਵਿੱਚ ਪਾਣੀ ਪਾਉਣ ਦਾ ਸਹੀ ਤਰੀਕਾ। ਬਹੁਤ ਸੱਜਣ ਕੋਈ ਅਲਕੋਹਲ ਪਾਉਂਦਾ, ਕੋਈ ਕੁਛ ਪਾਉਂਦਾ, ਕੋਈ ਕੁਛ ਪਾਉਂਦਾ। ਪਹਿਲਾ ਦੋ ਤਰ੍ਹਾਂ ਦੇ ਟਾਇਰ ਹੁੰਦੇ ਨੇ, ਟਿਊਬ ਵਾਲੇ, ਇੱਕ ਟਿਊਬਲੈਸ। ਜਿਹੜੇ ਸੱਜਣਾ ਦੇ ਟਿਊਬ ਟਿਊਬ ਵਾਲੇ ਟਾਇਰ ਨੇ, ਉਹ ਵੱਧ ਘੱਟ ਪਾਣੀ ਪਾ ਸਕਦੇ ਆ, ਪੰਜਾਹ ਪਰਸੈਂਟ ਪਾ ਲੈਣ, ਚਾਲੀ ਪਾ ਲੈਣ, ਸੱਠ ਪਾ ਲੈਣ। ਵੈਸੇ ਮੈਂ ਐਡਵਾਈਸ ਇਹ ਦਿੰਦਾ ਕਿ ਪਾਣੀ ਨੱਬੇ ਪਰਸੈਂਟ ਹੀ ਪਾਓ। ਆਹ ਜਿਹੜੀ ਟੂਟੀ ਆ, ਇਹਨੂੰ ਇੱਥੇ ਕਰਕੇ ਜਦੋਂ ਪਾਣੀ ਬਾਹਰ ਨਿਕਲਣ ਲੱਗ ਗਿਆ ਉਦੋਂ ਹਟੋ। ਜਿਹੜੇ ਟਿਊਬਲੈਸ ਟਾਇਰ ਨੇ, ਉਹਨਾਂ ਦੇ ਵਿੱਚ ਨੱਬੇ ਪਰਸੈਂਟ ਪਾਣੀ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹਨਾਂ 'ਚ ਘੱਟ ਪਾਉਣ ਦੀ ਜਿਹੜੀ ਹਦਾਇਤ ਆ ਉਹ ਕੰਪਨੀ ਦਿੰਦੀ ਨਹੀਂ, ਉਹਨਾਂ ਦੇ ਵਿੱਚ ਕਹਿੰਦੀ ਆ ਵੀ ਨੱਬੇ ਪਰਸੈਂਟ ਪਾਣੀ ਪਾਓ ਹੀ ਪਾਓ। ਅਗਲੀ ਗੱਲ ਪਾਣੀ ਪਾਉਣ ਦੇ ਤਰੀਕੇ ਦੀ ਇਹ ਆ ਕਿ ਜੇ ਤੁਸੀਂ ਟਾਇਰਾਂ 'ਚ ਪਾਣੀ ਪਾਉਣਾ ਚਾਹੁੰਦੇ ਹੋ ਤਾਂ ਪਾਣੀ ਆ ਨੱਬੇ ਪਰਸੈਂਟ ਤੱਕ ਇੱਥੇ ਟੂਟੀ ਕਰਕੇ ਹੀ ਪਾਓ। ਜਿੰਨੀ ਤੁਸੀਂ ਘੱਟ ਤੋਂ ਘੱਟ ਟਾਇਰ ਦੇ ਵਿੱਚ ਹਵਾ ਰੱਖੋਗੇ, ਓਨਾ ਉਹ ਝੋਲ ਘੱਟ ਮਾਰੂਗਾ, ਟਾਇਰ ਖਰਾਬ ਘੱਟ ਹੋਊਗਾ, ਤੁਹਾਡੇ ਟਰਾਂਸਮਿਸ਼ਨ ਨੂੰ, ਗੇਅਰ ਨੂੰ ਘੱਟ ਨੁਕਸਾਨ ਪਹੁੰਚਾਊਗਾ, ਤਾਂ ਬ੍ਰੇਕਿੰਗ ਸਿਸਟਮ ਨੂੰ ਘੱਟ ਡਿਸਟਰਬ ਕਰੂਗਾ, ਕਿਉਂਕਿ ਹਵਾ ਹੀ ਜ਼ਿਆਦਾ, ਜੇ ਹਵਾ ਹੋਊਗੀ ਤਾਂ ਪਾਣੀ ਝੋਲ ਮਾਰੂ, ਜੇ ਹਵਾ ਹੀ ਨਹੀਂ ਤਾਂ ਝੋਲ ਬਿਲਕੁਲ ਹੀ ਨਿੱਲ ਹੋ ਜਾਂਦੀ ਆ। ਜੇ ਸੌ ਪਰਸੈਂਟ ਇਹ ਪਾਣੀ ਪਾ ਦਈਏ ਤਾਂ ਝੋਲ ਬਿਲਕੁਲ ਹੀ ਨਿੱਲ ਹੋ ਜੂ, ਪਰ ਉਹ ਪਾਉਣਾ ਗਲਤ ਆ ਉਹਨਾਂ। ਐਨੀਵੇਜ਼, ਅੱਗੇ ਆ ਜਾਓ। ਹੁਣ ਕੀ ਹੈ, ਪਾਣੀ ਪਾਉਣ ਦਾ ਜਿਹੜਾ ਆਪਾਂ ਨਵਾਂ ਤਰੀਕਾ ਲੈ ਕੇ ਆਏ ਆ, ਉਹ ਤੁਹਾਡਾ ਉਹਦੇ ਫਾਇਦੇ ਕੀ ਹੋਣਗੇ? ਕਦੇ ਵੀ ਤੁਹਾਡਾ ਟਾਇਰ ਟੇਢਾ ਮੇਢਾ ਨਹੀਂ ਘਸੂਗਾ, ਕਦੇ ਤੁਹਾਡਾ ਰਿਮ ਨਹੀਂ ਖਰਾਬ ਹੋਊਗਾ, ਕਦੇ ਤੁਹਾਡੀਆਂ ਟਿਊਬਾਂ ਨਹੀਂ ਖਰਾਬ ਹੋਣਗੀਆਂ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਪਾਣੀ ਦਾ ਭਾਰ ਆ ਉਹ ਹੋਰ ਜ਼ਿਆਦਾ ਵੱਧ ਜੂਗਾ, ਪਾਣੀ ਮਤਲਬ ਕਿ ਜ਼ਿਆਦਾ ਸੋਲਿਡ ਹੋ ਜੂਗਾ। ਉਹਦੇ ਲਈ ਤੁਸੀਂ ਕਰਨਾ ਕੀ ਆ? ਉਹਦੇ ਲਈ ਪਾਉਣਾ ਹੈ ਆਪਣਾ ਤੁਹਾਡਾ calcium chloride. Calcium chloride ਤੁਸੀਂ ਕਿਤੋਂ ਵੀ ਦੁਕਾਨ ਤੋਂ, ਹਾਰਡਵੇਅਰ ਦੀ ਦੁਕਾਨ ਤੋਂ ਲੈ ਸਕਦੇ ਹੋ। calcium chloride ਨੂੰ ਪਾਣੀ 'ਚ ਮਿਕਸ ਕਰਕੇ ਪਾਓ। ਉਹਦੇ ਨਾਲ ਇੱਕ ਤਾਂ ਜੰਗ ਨਹੀਂ ਲੱਗਦੀ। ਜਿਵੇਂ ਹੁਣ ਟਿਊਬਲੈਸ ਟਾਇਰ ਦੇ ਵਿੱਚ ਤਾਂ ਜ਼ਿਆਦਾ ਦਿੱਕਤ ਆ, ਕਿਉਂਕਿ ਡਾਇਰੈਕਟ ਕੰਟੈਕਟ 'ਚ ਆਉਂਦਾ ਰਿਮ ਦੇ ਪਾਣੀ, ਹਨਾ? ਉਹਦੇ 'ਚ ਤਾਂ ਬਿਲਕੁਲ ਹੀ ਉਹ ਤੋਂ ਬਿਨਾਂ ਪਾਉਣਾ ਚਾਹੀਦਾ ਹੀ ਨਹੀਂ। ਤੇ ਜਿਹੜੇ ਟਿਊਬਾਂ ਵਾਲੇ ਟਾਇਰਾਂ 'ਚ ਵੀ ਆਪਾਂ ਪਾਣੀ ਪਾਉਂਦੇ ਆ, ਉਹਦੇ 'ਚ ਵੀ ਜਿਹੜਾ ਸਲਾਬ ਆ, ਜਦੋਂ ਪਾਣੀ ਆ ਟਿਊਬ 'ਚੋਂ ਪਾਣੀ ਨਾਲ ਲੱਗੀ ਜਾਂਦਾ, ਜਿਵੇਂ ਆਪਣੇ ਮੋਇਸਚਰ ਆਈ ਜਾਂਦਾ। ਪਰ ਜੇ ਤੁਸੀਂ calcium chloride ਪਾਓਗੇ ਤਾਂ ਤੁਹਾਡੇ ਰਿਮ ਨਹੀਂ ਖਰਾਬ ਹੋਣਗੇ। ਤੁਹਾਡੇ ਸਭ ਤੋਂ ਵੱਡੀ ਗੱਲ ਆ, ਟਾਇਰ ਜਿਹੜੇ ਟੇਢੇ ਮੇਢੇ ਘਸਦੇ ਆ, ਉਹ ਨਹੀਂ ਟੇਢੇ ਮੇਢੇ ਘਸਣਗੇ, ਪਲੱਸ ਡਬਲ ਕੰਮ ਕਰੂਗਾ। ਜੇ ਤੁਸੀਂ ਮੰਨ ਕੇ ਚੱਲੋ ਢਾਈ ਕੁਇੰਟਲ ਪਾਣੀ ਪਾਇਆ, ਬਹੁਤ ਚਾਰ ਕੁਇੰਟਲ ਪਾਣੀ ਵਰਗਾ ਕੰਮ ਕਰੂਗਾ, ਉਹਦਾ ਭਾਰ ਆ ਜਿਹੜਾ ਉਹ ਪਾਣੀ ਦਾ ਵੱਧ ਜਾਂਦਾ। ਹੁਣ ਅੱਗੇ ਆ ਗਈ ਵੀ calcium chloride ਆ ਜਿਹੜਾ ਉਹ ਪਾਉਣਾ ਕਿੰਨਾ। calcium chloride ਪਰ ਇੱਕ ਮੰਨ ਲਓ ਜੇ ਇੱਕ ਲੀਟਰ ਪਾਣੀ ਹੈ, ਇੱਕ ਲੀਟਰ ਦੇ ਵਿੱਚੋਂ ਜ਼ੀਰੋ ਪੁਆਇੰਟ ਚਾਰ ਕੇਜੀ, ਚਾਰ ਸੌ ਗ੍ਰਾਮ calcium chloride, ਛੇ ਸੌ ਤੁਸੀਂ ਪਾ ਲਓ ਉਹ 'ਚ ਪਾਣੀ। ਮੰਨ ਕੇ ਚੱਲੋ ਤੀਹ ਤੋਂ ਪੈਂਤੀ ਪਰਸੈਂਟ ਜਾਂ ਤੇਤੀ, ਤੀਹ, ਤੀਹ, ਇਕੱਤੀ ਪਰਸੈਂਟ ਤੁਸੀਂ calcium chloride ਆ ਜਿਹੜਾ ਉਹ ਪਾਊਡਰ ਫਾਰਮ ਚ ਆਉਂਦਾ ਹੁੰਦਾ, ਉਹਨੂੰ ਪਾਣੀ ਚ ਘੋਲ ਲਓ। ਪਾਊਡਰ ਫਾਰਮ ਆ, ਥੈਲੇ 'ਚ ਮਿਲ ਜਾਂਦਾ। ਮੇਰਾ ਖਿਆਲ ਆ ਪੱਚੀ ਕੁ ਕਿਲੋ ਦਾ ਥੈਲਾ ਆਜੂ ਹਜ਼ਾਰ ਬਾਰਾਂ ਸੌ ਦਾ, ਬਹੁਤਾ ਮਹਿੰਗਾ ਵੀ ਨਹੀਂ। calcium chloride ਇੱਕ ਤਰ੍ਹਾਂ ਦਾ ਚੂਨਾ ਹੀ ਹੁੰਦਾ, ਜਿਹੜਾ ਚੂਨਾ ਹੁੰਦਾ, ਜਿਹੜਾ ਆਪਾਂ ਕਲੀ ਕਹਿੰਦੇ ਆ, ਕਲੀ ਵਾਲਾ ਜਿਹੜਾ ਚੂਨਾ ਹੁੰਦਾ, ਮੇਰਾ ਖਿਆਲ ਆ ਕੈਲਸ਼ੀਅਮ ਹਾਈਡਰੋਕਲੋਰਾਈਡ ਹੁੰਦਾ, ਪਤਾ ਨਹੀਂ ਇਦਾਂ ਦਾ ਕੁਝ ਹੁੰਦਾ। ਮਤਲਬ ਆਪਾਂ ਨੇ ਪਾਉਣਾ calcium chloride, ਇੱਕ ਤਰ੍ਹਾਂ ਦਾ ਚੂਨਾ ਹੀ ਹੁੰਦਾ ਉਹ। calcium chloride ਦਾ ਇਹ ਵੀ ਫਾਇਦਾ, ਚਲੋ ਆਪਣੇ ਤਾਂ ਟੈਂਪਰੇਚਰ ਹੋਰ ਤਰ੍ਹਾਂ ਦਾ, ਆਪਣੇ ਤਾਂ ਟੈਂਪਰੇਚਰ ਦੀ ਕੋਈ ਸਮੱਸਿਆ ਨਹੀਂ। ਜਿੱਥੇ ਫਰੀਜ਼ਿੰਗ ਟੈਂਪਰੇਚਰ ਆ, ਜਿਵੇਂ ਹੁਣ ਯੂਰਪ 'ਚ ਬਹੁਤ ਜ਼ਿਆਦਾ ਠੰਡ ਆ, ਜਿਵੇਂ ਬੰਦੇ ਕੈਨੇਡਾ 'ਚ ਰਹਿੰਦੇ ਆ, ਯੂ ਐਸ 'ਚ ਰਹਿੰਦੇ ਆ, ਜਦੋਂ ਬਹੁਤ ਜ਼ਿਆਦਾ ਠੰਡ ਆ ਉਹ ਪਾਣੀ ਨੂੰ ਜੰਮਣ ਨਹੀਂ ਦਿੰਦਾ। ਜ ਉਹ ਡਿਪੈਂਡ ਕਰਦਾ ਵੀ ਤੁਸੀਂ ਜਿੰਨਾ ਜ਼ਿਆਦਾ ਮਾਈਨਸ ਟੈਂਪਰੇਚਰ ਜਾਈ ਜਾਊਗਾ, calcium chloride ਆ ਜਿਹੜਾ ਉਹਦੀ ਕੁਆਂਟੀਟੀ ਵਧੀ ਜਾਊਗੀ, ਪਾਣੀ ਦੀ ਘਟੀ ਜਾਊਗੀ, ਉਹ ਜ਼ਿਆਦਾ ਮਾਤਰਾ 'ਚ ਪਊਗਾ। ਐਂਟੀ ਫਰੀਜ਼ ਦਾ ਵੀ ਸਭ ਤੋਂ ਵੱਡਾ ਇਹ ਫਾਰਮੂਲਾ ਹੈ। ਪਲੱਸ ਮੇਨ ਹੁਣ ਜਿਹੜੀ ਆਪਾਂ ਅੱਗੇ ਗੱਲ ਕਰ ਲਈਏ ਵੀ weight ਦੁੱਗਣੇ ਤਰੀਕੇ ਨਾਲ ਕੰਮ ਕਰਦਾ ਉਹ। ਹੁਣ ਜੇ ਆਪਾਂ ਸਿੰਗਲ ਕੱਲਾ ਪਾਣੀ ਪਾਵਾਂਗੇ, ਪਾਣੀ ਉਹ ਇੱਕ ਤਰ੍ਹਾਂ ਦੀ ਡੈਂਸਿਟੀ ਕਹਿ ਲਓ ਤੁਸੀਂ, ਪਾਣੀ ਦੀ ਜਿਹੜੀ ਡੈਂਸਿਟੀ ਆ ਕੱਲੇ ਪਾਣੀ ਦੀ ਉਹ ਘੱਟ ਹੁੰਦੀ ਆ। ਜਦੋਂ ਆਪਾਂ calcium chloride ਉਹ ਚ ਐਡ ਹੋ ਜਾਂਦਾ, ਉਹਦੀ ਡੈਂਸਿਟੀ ਇੰਨੀ ਵੱਧ ਜਾਂਦੀ ਆ। ਡੈਂਸਿਟੀ ਵਧਣ ਦੇ ਹੁਣ ਆਪਾਂ ਮੋਟੇ ਜਿਹੇ ਫਾਇਦੇ ਇੱਕ ਵਾਰੀ ਫੇਰ ਗੱਲ ਕਰ ਲਈਏ। ਜਦੋਂ ਡੈਂਸਿਟੀ ਜ਼ਿਆਦਾ ਹੋਊਗੀ, ਝੋਲ ਆ ਉਹ ਘਟ ਜਾਣੀ ਆ, ਐ ਨਹੀਂ ਕਰੂਗਾ, ਕਿਉਂਕਿ ਜਿੰਨੀ ਹੁਣ ਉਦਾਹਰਨ ਦੇ ਲਓ ਵੀ ਜਿੰਨੀ ਇੱਕ ਚੀਜ਼ ਪਤਲੀ ਆ, ਹੁਣ ਪਾਣੀ ਪਤਲਾ ਉਹਨੇ ਜ਼ਿਆਦਾ ਝੋਲ ਮਾਰਨੀ ਆ। ਜਿੰਨੀ ਕੋਈ ਚੀਜ਼ ਥਿੱਕ ਹੋਈ ਜਾਊਗੀ ਉਹ ਆ ਜਿਹੜਾ ਝੋਲ ਘਟੀ ਜਾਊਗੀ। ਉਹਦੇ ਨਾਲ ਤੁਹਾਡੇ ਟਾਇਰ ਕਦੇ ਵੀ ਜਿਵੇਂ ਨਾ ਪਾਣੀ ਵਾਲੇ ਟਾਇਰਾਂ 'ਚ ਕੀ ਹੁੰਦਾ, ਟੇਢੇ ਮੇਢੇ ਘਸ ਜਾਂਦੇ ਨੇ, ਟੇਢੇ ਮੇਢੇ ਨਹੀਂ ਘਸਣਗੇ। ਤੇ ਜਿਹੜੇ ਹੁਣ ਮੰਨ ਕੇ ਚੱਲੋ ਆਪਣੇ ਐਪੀਸਾਈਕਲਿਕ ਟ੍ਰੇਨਾਂ ਨੇ, ਇਹ ਤਾਂ ਹੈਵੀ ਨੇ ਬਹੁਤ। ਹੁਣ ਜਿਵੇਂ ਲਾ ਲਓ ਆਪਣੇ ਬੁੱਲ ਆ, ਜਿਵੇਂ ਅੱਠ ਸੌ ਪਚਵੰਜਾ ਆਉਂਦਾ ਜਾਂ ਚੁਤਾਲੀ ਆਉਂਦੇ ਨੇ, ਫਾਰਮ ਟਰੈਕ ਆਉਂਦਾ, ਹੋਰ ਆਉਂਦੇ ਨੇ ਬੁੱਲ ਵਾਲੇ, ਉਹਨਾਂ ਦੇ ਵਿੱਚ ਝੋਲ ਐਕਸਲਾਂ ਦੀ ਐਸੀ ਤੈਸੀ ਕਰਦੀ ਉਹ ਕਰਦੀ ਆ, ਕੋਈ ਮੰਨੇ ਇਸ ਗੱਲ ਨੂੰ ਕੋਈ ਨਾ ਮੰਨੇ। ਜੇ ਆਪਾਂ calcium chloride ਉਹ 'ਚ ਯੂਜ਼ ਕਰਾਂਗੇ ਤਾਂ ਤੁਹਾਡੇ ਐਕਸਲਾਂ ਨੂੰ ਬਹੁਤ ਨੁਕਸਾਨ ਘੱਟ ਹੋਊਗਾ, ਕਿਉਂਕਿ ਉਹਦੀ ਡੈਂਸਿਟੀ ਵੱਧ ਜਾਂਦੀ ਆ, ਉਹਦੀ ਜਿਹੜੀ ਝੋਲ ਆ ਉਹ ਬਿਲਕੁਲ ਘਟੀ ਜਾਂਦੀ ਆ। ਹੁਣ ਅੱਗੇ ਆ ਗਿਆ, ਮੈਂ ਇਹ ਵੀ ਸੁਣਿਆ ਕਿ ਵੀ ਪਾਰਾ ਪਾਉਂਦੇ ਆ ਲੋਕ, ਕੋਈ ਅਲਕੋਹਲ ਪਾਉਂਦਾ ਜਾਂ ਜਿੱਦਾਂ ਕਿੱਦਾਂ ਵੀ, ਪਰ ਜਿੰਨੀਆਂ ਮੈਂ ਕੰਪਨੀਆਂ ਬਾਰੇ ਪੜ੍ਹਿਆ, ਜਿਹੜੀਆਂ ਕੰਪਨੀਆਂ ਦੀਆਂ ਗਾਈਡਲਾਈਨਸ ਨੇ ਜਾਂ ਫਾਰਮ ਮਸ਼ੀਨਰੀ ਦੇ ਦੀ ਆਪਾਂ ਗੱਲ ਕਰ ਰਹੇ ਹਾਂ, ਟਰੱਕ ਕਾਰਾਂ ਦੀ ਤਾਂ ਕਿਤੇ ਫੇਰ ਕਰ ਲਾਂਗੇ। ਫਾਰਮ ਮਸ਼ੀਨਰੀ ਦੇ ਵਿੱਚ ਹਮੇਸ਼ਾ ਹਰ ਕੰਪਨੀ ਦੀ ਇਹੀ ਐਡਵਾਈਸ ਆ ਕਿ calcium chloride ਪਾਓ। ਬਾਹਰ ਸਾਰ ਸਾਰੀ ਦੁਨੀਆ 'ਚ ਫਾਰਮ ਮਸ਼ੀਨਰੀ 'ਚ ਪਚਾਨਵੇਂ ਪਰਸੈਂਟ ਤੋਂ ਉੱਪਰ ਪਾਣੀ 'ਚੋਂ calcium chloride ਪਾਉਂਦੇ ਹੀ ਪਾਉਂਦੇ ਆ, ਕਿਉਂਕਿ ਉੱਥੇ ਠੰਡ ਦੀ ਵੀ ਸਮੱਸਿਆ, ਜੰਮ ਵੀ ਜਾਂਦਾ। ਠੀਕ ਆ ਜੀ, ਤੇ ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਹੈ।
ਪਾਉਣ ਦਾ ਤਰੀਕਾ ਤੁਹਾਨੂੰ ਪਤਾ ਹੀ ਆ, ਨੋ ਪਾਣੀ 'ਚ ਘੋਲ ਲਓ, ਉਹ ਜ਼ੀਰੋ ਪੁਆਇੰਟ ਚਾਰ ਕੇਜੀ ਪੈਣਾ, ਮੰਨ ਤੀਹ ਤੀਹ ਪਰਸੈਂਟ ਪੈਣਾ, ਕਿਤੋਂ ਵੀ ਤੁਸੀਂ ਲੈ ਸਕਦੇ ਹੋ। ਆਹ ਟੂਟੀ ਨੂੰ ਘੁਮਾ ਕੇ ਤੁਸੀਂ ਉਰੇ ਕਰ ਲੈਣਾ, ਉਹਦਾ ਘੋਲ ਬਣਾ ਕੇ ਸਿੱਧਾ ਮਿਕਸਰ ਮਿਕਸਚਰ ਉਹਦਾ ਵਿੱਚ ਪਾ ਕੇ ਜਦੋਂ ਨਿਕਲਣ ਲੱਗ ਗਿਆ ਹਵਾ ਪਾ ਦੇਣੀ ਹੈ। ਪਰ ਮੈਂ ਇੱਕ ਦੁਬਾਰੇ ਬੇਨਤੀ ਕਰਦਾ, ਜਿਹੜਾ ਵੀ ਸੱਜਣ ਟਾਇਰਾਂ ਦੇ ਵਿੱਚ ਪਾਣੀ ਪਾਉਣਾ ਚਾਹੁੰਦਾ, ਜਿੰਨੀ ਤੁਸੀਂ ਟਾਇਰ ਦੇ ਵਿੱਚ ਹਵਾ ਘੱਟ ਰੱਖੋਗੇ, ਜਿੰਨੀ ਵੀ ਟਾਇਰ 'ਚ ਹਵਾ ਘੱਟ ਹੋਊਗੀ, ਓਨਾ ਉਹ ਸੇਫ ਹੋਊਗਾ weight, ਓਨਾ ਉਹ ਬੈਲੈਂਸ ਹੋਊਗਾ, ਓਨਾ ਉਹ ਸਟੇਬਲ ਹੋਊਗਾ। ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਵੀ ਆ ਕਿ ਇਸ ਚੀਜ਼ ਨਾਲ ਤੁਹਾਡੀ ਮਸ਼ੀਨਰੀ ਸਟੇਬਲ ਰਹੂਗੀ। ਤੁਹਾਨੂੰ ਜਿੰਨਾ ਜਿੰਨੇ ਕੁ ਬੈਨੀਫੀਸ਼ੀਅਲ ਤੁਹਾਨੂੰ weight ਹੋਣਗੇ, ਵੇਟਾਂ ਨਾਲੋਂ ਵੀ ਜ਼ਿਆਦਾ ਜਿਹੜਾ ਪਾਣੀ ਵਾਲਾ ਸਿਸਟਮ ਆ ਨਾ, ਇਹਦੇ ਤੇ ਇੱਕ ਹੋਰ ਵੀਡੀਓ ਮੈਂ ਵੱਖਰੇ ਢੰਗ ਦੀ ਕਰੂੰਗਾ ਵੀ ਮਤਲਬ ਵੇਟਾਂ ਔਰ ਪਾਣੀ 'ਚ ਕੀ ਫਰਕ ਆ ਜਿਹੜਾ ਆਪਾਂ ਪਾਉਂਦੇ ਆ। ਜਿਹੜਾ ਇਹਦਾ ਇਫੈਕਟ ਆ, ਜਿੱਥੋਂ ਮੈਂ ਪੜ੍ਹਿਆ ਇਹ ਚੀਜ਼, ਉਹਦਾ ਇਫੈਕਟ ਕਹਿੰਦੇ ਬਾਈ ਤੋਂ ਪੱਚੀ ਪਰਸੈਂਟ ਜਿਹੜਾ ਵੱਧ ਜਾਂਦਾ ਜੇ ਆਪਾਂ ਕੱਲਾ ਪਾਣੀ ਪਾਉਂਦੇ ਆ। ਕੱਲਾ ਪਾਣੀ ਮੰਨ ਕੇ ਚੱਲੋ ਜੇ ਆਪਾਂ ਸੌ ਕਿਲੋ ਪਾਣੀ ਪਾਤਾ, ਉਹਨੇ ਸੌ ਕਿਲੋ ਦਾ ਇਫੈਕਟ ਆ, ਉਹਦੇ ਇਫੈਕਟ ਨੂੰ ਇਹਨੇ ਮਤਲਬ ਘੱਟੋ ਘੱਟ ਬਾਈ ਤੋਂ ਪੱਚੀ ਪਰਸੈਂਟ ਵਧਾਉਣਾ। ਕਿਤੇ ਕਿਤੇ ਇਹ ਵੀ ਕਿਹਾ ਗਿਆ ਜੇ ਆਪਾਂ ਉਹਦੀ ਡੈਂਸਿਟੀ ਵਧਾ ਲਈਏ ਵੀ ਇਹ ਸੌ ਕਿਲੋ ਆ ਜਿਹੜਾ ਉਹ ਤੁਹਾਡਾ, ਉਹ ਇੱਕ ਸੌ ਪੰਜਾਹ ਕਿਲੋ ਜਿੰਨਾ ਤੁਹਾਨੂੰ ਇਫੈਕਟ ਆਊਗਾ ਪਾਣੀ ਦਾ, ਜਿਹੜਾ ਆਪਾਂ ਚਾਹੁੰਦੇ ਆ ਵੀ ਆਪਣਾ ਸਲਿੱਪ ਨਾ ਕਰੇ tractor. ਮੇਨ ਤਾਂ ਆਪਣਾ ਇਹੀ ਫੰਡਾ ਹੈ ਨਾ। ਤੇ ਮੇਰਾ ਖਿਆਲ ਹੈ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਹੋਣੀਆਂ, ਕੁਝ ਰਿਹਾ ਨਹੀਂ। ਜੇ ਕੁਝ ਕਿਤੇ ਰਹਿ ਗਿਆ ਆਪਾਂ ਉਹਨੂੰ ਫੇਰ ਕਲੀਅਰ ਕਰ ਲਾਂਗੇ, ਬਾਕੀ ਤਾਂ ਸਾਰਾ ਕੁਝ ਤੁਹਾਨੂੰ ਪਤਾ ਹੀ ਆ। ਸੋ ਮੇਰੀ ਅੱਗੇ ਇੱਕ ਹੋਰ ਵੀ ਬੇਨਤੀ ਮੈਂ ਕਰਦਾ, ਮੇਰੀ ਤੁਹਾਨੂੰ ਇਹੀ ਐਡਵਾਈਸ ਆ ਕਿ ਕਿਸੇ ਹੱਦ ਤੱਕ ਆਪਾਂ ਪਹਿਲਾਂ weight use ਕਰੋ। ਜੇ ਆਪਣਾ ਵੇਟਾਂ ਨਾਲ ਨਹੀਂ ਸਰ ਰਿਹਾ, ਆਪਾਂ ਨੂੰ ਲੱਗਦਾ ਵੀ ਹੁਣ ਵੇਟਾਂ ਤੋਂ ਗੱਲ ਸਿਰ ਤੋਂ ਪਾਣੀ ਲੰਘ ਗਿਆ ਵੀ ਆਪਾਂ ਨੂੰ ਪਾਣੀ ਪਾਉਣਾ ਪਊ, ਤਾਂ ਤੁਸੀਂ ਇਹ ਚੱਕਰ 'ਚ ਪਾਓ ਅਦਰ, ਕਿਉਂਕਿ ਆਪਣੀ ਦਿੱਕਤ ਕੀ ਆ, ਆਪਣੇ ਟਰਾਂਸਪੋਰਟੇਸ਼ਨ ਬਹੁਤ ਆ tractor ਦੀ, ਰੋਡ ਤੇ ਥੋੜ੍ਹਾ ਜਿਹਾ ਪਾਣੀ ਵਾਲਾ ਕੰਮ ਔਖਾ। ਹਾਂ, ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਇਕੱਲਾ tractor ਇਹ ਆਪਾਂ ਖੇਤ ਵਾਸਤੇ ਹੀ ਰੱਖਿਆ ਹੋਇਆ ਵੀ ਉਹਦੇ ਲਈ ਛੋਟੇ ਇੱਕ ਦੋ tractor ਆਪਣੇ ਕੋਲ ਹੈਗੇ ਕੰਮ ਨੂੰ, ਤਾਂ ਤੁਸੀਂ ਜਿੱਦਾਂ ਮਰਜ਼ੀ ਪਾ ਲਓ। ਪਰ ਮੇਰੀ ਇਹ ਐਡਵਾਈਸ ਆ ਕਿ ਪਹਿਲਾਂ ਆਪਾਂ ਵੇਟਾਂ ਤੋਂ ਕੰਮ ਲਓ। ਜੇ ਤੁਹਾਡਾ weight ਕੰਮ ਨਹੀਂ ਕਰ ਰਹੇ, ਜਿੰਨਾ ਕੰਪਨੀ ਨੇ ਕਿਹਾ ਉਨਾ weight ਪਾ ਕੇ ਤੁਹਾਡਾ ਸਰਦਾ ਨਹੀਂ, ਫਿਰ ਆਪਾਂ ਇਸ ਪਾਸੇ ਨੂੰ ਤੁਰੋ। ਤੇ ਅਗਲੀ ਗੱਲ, ਹਰੇਕ ਜਦੋਂ ਤੁਸੀਂ tractor ਲੈਂਦੇ ਹੋ ਉਹਦਾ ਯੂਜ਼ਰ ਮੈਨੂਅਲ ਲਿਆ ਕਰੋ। ਯੂਜ਼ਰ ਮੈਨੂਅਲ 'ਚ ਐਜ਼ ਪਰ tractor ਦਾ ਜੋ ਡਿਜ਼ਾਈਨ ਆ ਉਹਦੇ ਹਿਸਾਬ ਨਾਲ ਉਹਨਾਂ ਦੀ ਸਾਰੀ ਆਰ ਐਨ ਡੀ ਨੇ ਦੱਸਿਆ ਹੁੰਦਾ ਕਿ ਇਹ ਸਾਡਾ tractor 'ਚ ਕਿੰਨਾ ਪਾਣੀ ਪੈ ਸਕਦਾ। ਇਹ ਹਰੇਕ tractor ਦਾ ਡਿਫਰ ਕਰਦਾ, ਜੇਡੀ ਕੁਛ ਹੋਰ ਕਹਿੰਦਾ, ਸਵਰਾਜ ਕੁਛ ਹੋਰ ਕਹਿੰਦਾ, ਫਾਰਮ ਟਰੈਕ ਕੁਛ ਹੋਰ ਕਹਿੰਦਾ, ਮੈਸੀ ਕੁਛ ਹੋਰ ਕਹਿੰਦਾ। ਐਜ਼ ਪਰ ਜੋ ਤੁਹਾਡੀ ਜਿਹੜੀ ਕੰਪਨੀ ਦਾ ਤੁਹਾਡੇ ਕੋਲ tractor ਆ, ਜੋ ਉਹ ਕਹਿੰਦਾ ਉਹਦੇ ਅਕੋਰਡਿੰਗ ਚੱਲੋ। ਮੇਰੀ ਇਹੀ ਬੇਨਤੀ ਆ ਕਿ ਆਪਾਂ ਸੰਦਾਂ ਨੂੰ, ਮਸ਼ੀਨਰੀ ਨੂੰ, ਖੇਤੀ ਨੂੰ ਪ੍ਰੋਪਰ ਪ੍ਰੋਫੈਸ਼ਨਲੀ ਕਰੀਏ। ਬਹੁਤ ਛੋਟੇ ਛੋਟੇ ਗਰੀਬ ਕੰਟਰੀ ਨੇ, ਤਜ਼ਾਕਿਸਤਾਨ, ਉਜ਼ਬੇਕਿਸਤਾਨ, ਆਹ ਮਿਡਲ ਈਸਟ ਦੇ ਕੰਟਰੀ ਨੇ, ਤੁਰਕੀ ਵਗੈਰਾ, ਆਪਣੀ ਜਿੰਨੀ ਕਿ ਲੈਂਡ ਹੋਲਡਿੰਗ ਆ ਮਾੜੀ ਮੋਟੀ ਉੱਪਰ ਥੱਲੇ ਹੋ ਸਕਦੀ ਹੈ, ਪਰ ਉਹ ਇੰਨੇ ਪ੍ਰੋਫੈਸ਼ਨਲ ਤਰੀਕੇ ਨਾਲ ਉਹ ਕੰਮ ਕਰਦੇ ਆ। ਉਹਨਾਂ ਦੇ ਕਦੇ ਇੰਪਲੀਮੈਂਟ ਦੇਖਿਓ, ਉਹਨਾਂ ਦੀਆਂ ਟਰਾਲੀਆਂ। ਆਪਣੇ ਵਾਲਾ ਜਿਹੜਾ ਆਪਣੇ ਧੱਕਾ ਚੱਲ ਰਿਹਾ ਉਹ ਟੂ ਮੱਚ ਆ, ਇੰਨਾ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਹਾਦਸੇ ਵੀ ਹੁੰਦੇ ਨੇ, ਜਾਨਾਂ ਵੀ ਜਾਂਦੀਆਂ ਨੇ। ਦੇਖੋ ਯੰਗ ਮੁੰਡੇ ਕਿੰਨੇ tractor ਉੱਠਣ ਨਾਲ ਜਾਂ ਕਿੱਦਾਂ ਵੀ ਗਏ ਆ। ਸੋ ਪ੍ਰੋਫੈਸ਼ਨਲ ਤਰੀਕੇ ਨਾਲ ਖੇਤੀ ਕਰੀਏ, ਢੰਗ ਨਾਲ ਕਰੀਏ, ਸੋਹਣੇ ਤਰੀਕੇ ਨਾਲ ਕਰੀਏ, ਤਾਂ ਕਿ ਚੰਗਾ ਲੱਗੇ, ਦੂਜਾ ਦੇਖਣ ਵਾਲਾ ਵੀ ਚੰਗਾ ਕਵੇ। Thank you, ਸਤਿ ਸ਼੍ਰੀ ਅਕਾਲ।